ਜੀਵ ਦੇ ਪਿਤਾ ਦਾ ਦਰਬਾਰ ਲੱਗਾ ਹੋਇਆ ਸੀ। ਮਹਾਰਾਜ ਆਪਣੇ ਸਿੰਘਾਸਨ ਤੇ ਬੈਠੇ ਤੇ ਸਾਰੇ ਅਮੀਰ ਤੇ ਵਜ਼ੀਰ ਤੇ ਉਮਰਾਵ ਹੱਥ ਬੰਨ੍ਹ ਕੇ ਉਹਨਾਂ ਦੇ ਸਾਹਮਣੇ ਖੜੇ ਸਨ। ਸੋਹਣੀਆਂ ਅਪਛਰਾਵਾਂ ਨਿਰਤ ਕਰ ਰਹੀਆਂ ਸਨ ਤੇ ਇਹਨਾਂ ਸਾਰੀਆਂ ਅਪਛਰਾਵਾਂ ਦੀ ਸਰਦਾਰਨੀ ਮਾਇਆ ਵੀ ਨਾਚ ਕਰਕੇ ਸਾਰਿਆਂ ਨੂੰ ਬੜੀ ਮੋਹਿਤ ਕਰ ਰਹੀ ਸੀ। ਇਸ ਸਮੇਂ ਮਹਾਰਾਜ ਦਾ ਸਿੰਘਾਸਨ ਬੜਾ ਹਿੱਲਿਆ। ਕਿਸੇ ਨੂੰ ਕੁਝ ਪਤਾ ਨਾ ਲੱਗੇ ਬਈ ਇਹ ਸਿੰਘਾਸਨ ਕਿਉਂ ਕੰਬ ਰਿਹਾ ਹੈ। ਸਾਰਾ ਨਾਚ ਗਾਣਾ ਵਜਾਉਣਾ ਬੰਦ ਹੋ ਗਿਆ। ਸਭ ਅਪਛਰਾਂ ਸਹਿਮ ਕੇ ਇੱਕ ਪਾਸੇ ਖਲੋ ਗਈਆਂ। ਸਭ ਵਜ਼ੀਰ ਤੇ ਅਮੀਰ ਹੈਰਾਨੀ ਨਾਲ ਮਹਾਰਾਜ ਵੱਲ ਤੱਕਣ ਲੱਗੇ ਬਈ ਇਹ ਕੀ ਹੋ ਰਿਹਾ ਹੈ। ਪਰ ਮਹਾਰਾਜ ਦਾ ਤਖਤ ਤਾਂ ਲਗਾਤਾਰ ਹਿੱਲੀ ਜਾ ਰਿਹਾ ਸੀ। ਸਾਰਿਆਂ ਨੇ ਹੱਥ ਜੋੜ ਕੇ ਪੁੱਛਿਆ, ਮਹਾਰਾਜ ਇਹ ਕੀ ਹੋ ਰਿਹਾ ਹੈ? ਤੁਸੀਂ ਜਾਣੀ ਜਾਣੋ, ਕਿਰਪਾ ਕਰੋ ਕਿ ਇਹ ਘਟਨਾ ਕੀ ਵਾਪਰ ਰਹੀ ਹੈ। ਮਹਾਰਾਜ ਦਾ ਚਿਹਰਾ ਬੜਾ ਉਦਾਸ ਹੋ ਗਿਆ ਤੇ ਬੜੀ ਦਰਦ ਭਰੀ ਆਵਾਜ਼ ਵਿੱਚ ਬੋਲੇ, ਮੇਰਾ ਪੁੱਤਰ, ਮੇਰਾ ਪਿਆਰਾ ਪੁੱਤਰ ਜੀਵ ਮੈਥੋਂ ਵਿਛੜ ਕੇ ਬੜਾ ਦੁਖੀ ਹੋ ਗਿਆ ਹੈ ਤੇ ਬੜੀ ਬੇਬਲਤਾ ਨਾਲ ਮੈਨੂੰ ਆਵਾਜ਼ਾਂ ਮਾਰ ਰਿਹਾ ਹੈ ਤੇ ਮਦਦ ਵਾਸਤੇ ਬੁਲਾ ਰਿਹਾ ਹੈ। ਇਹ ਸੁਣ ਕੇ ਸਾਰੇ ਬੜੇ ਹੈਰਾਨ ਹੋਏ ਤੇ ਆਖਣ ਲੱਗੇ, ਮਹਾਰਾਜ ਤੁਹਾਡਾ ਪੁੱਤਰ ਤੇ ਸਦਾ ਤੁਹਾਡੇ ਮਹਿਲ ਵਿੱਚ ਤੁਹਾਡੇ ਕੋਲ ਰਹਿੰਦਾ ਹੈ, ਉਹ ਕਿਵੇਂ ਵਿਛੜ ਗਿਆ? ਮਹਾਰਾਜ ਉਸੇ ਵੇਲੇ ਮਾਇਆ ਵੱਲ ਘੂਰ ਕੇ ਤੱਕੇ ਤੇ ਕਹਿਣ ਲੱਗੇ, ਇਹ ਸਭ ਕਰਤੂਤ ਇਸ ਮਾਇਆ ਦੀ ਹੈ। ਇਹ ਆਪੇ ਦੱਸੇਗਾ ਵੀ ਇਸ ਨੇ ਜੀਵ ਨੂੰ ਕਿਸ ਧੋਖੇ ਨਾਲ ਮੈਥੋਂ ਵਿਛੋੜਿਆ ਹੈ। ਕੰਬਦੀ ਹੋਈ ਮਾਇਆ ਹੱਥ ਜੋੜ ਕੇ ਕਹਿਣ ਲੱਗੀ, ਮਹਾਰਾਜ ਮੈਂ ਤਾਂ ਜੀਵ ਦਾ ਦਿਲ ਲਾਉਣ ਵਾਸਤੇ ਪੂਰਾ ਯਤਨ ਕੀਤਾ ਸੀ। ਵੇਖੋ, ਕਿਸੇ ਵੇਲੇ ਉਹ ਮੇਰੇ ਤੇ ਬਹੁਤ ਪ੍ਰਸੰਨ ਵੀ ਹੋ ਜਾਂਦਾ ਹੈ, ਪਰ ਕਿਸੇ ਵੇਲੇ ਫਿਰ ਬੜਾ ਉਦਾਸ ਹੋ ਜਾਂਦਾ ਹੈ। ਮੈਂ ਫਿਰ ਉਹਦਾ ਦਿਲ ਲਾ ਦੇਨੀ ਆ। ਮੈਨੂੰ ਨਹੀਂ ਸੀ ਪਤਾ ਬਈ ਹੁਣ ਉਹ ਇੰਨਾ ਉਦਾਸ ਹੋ ਗਿਆ ਹੈ ਕਿ ਤੁਹਾਡੇ ਕੋਲੋਂ ਮਦਦ ਮੰਗ ਰਿਹਾ ਹੈ। ਮੈਂ ਹੁਣੇ ਵਾਪਸ ਜਾ ਕੇ ਉਹਨੂੰ ਇਹੋ ਜਿਹਾ ਪਰਚਾਵਾਂਗੀ ਬਈ ਉਹ ਫਿਰ ਟਿਕ ਜਾਏਗਾ ਤੇ ਤੁਹਾਨੂੰ ਕਦੇ ਯਾਦ ਨਹੀਂ ਕਰੇਗਾ। ਮਹਾਰਾਜ ਨੇ ਕਿਹਾ, ਮਾਇਆ, ਜੀਵ ਤੇਰੇ ਧੋਖੇ ਵਿੱਚ ਆ ਸਕਦਾ ਹੈ, ਪਰ ਇਹ ਧੋਖਾ ਉਸ ਨੂੰ ਹਮੇਸ਼ਾ ਵਾਸਤੇ ਤੇਰੇ ਫੰਦੇ ਵਿੱਚ ਨਹੀਂ ਰੱਖ ਸਕਦਾ। ਉਸੇ ਵੇਲੇ ਮਹਾਰਾਜ ਨੇ ਆਪਣੇ ਵੱਡੇ ਵਜ਼ੀਰ ਆਤਮਾ ਨਾਲ ਸਲਾਹ ਕਰਕੇ ਆਪਣੇ ਖਾਸ ਸੇਵਕਾਂ ਮਿਹਰ, ਵੈਰਾਗ, ਵਿਚਾਰ, ਭਗਤੀ ਤੇ ਗਿਆਨ ਨੂੰ ਹੁਕਮ ਦਿੱਤਾ ਬਈ ਉਹ ਜੀਵ ਨੂੰ ਲੱਭਣ ਵਾਸਤੇ ਜਾਣ ਤੇ ਲੱਭ ਕੇ ਮੁੜ ਮਹਾਰਾਜ ਦੇ ਕੋਲ ਲੈ ਆਉਣ। ਮਾਇਆ ਇਹਨਾਂ ਦੇ ਤੁਰਨ ਤੋਂ ਪਹਿਲਾਂ ਹੀ ਦਰਬਾਰ ਵਿੱਚੋਂ ਖਿਸਕ ਗਈ।
ਪਹਿਲੋਂ ਹੀ ਉਸਨੇ ਆਪਣੇ ਨਗਰ ਵਿੱਚ ਜਾ ਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਹਉਮੈ ਇਹਨਾਂ ਸਾਰਿਆਂ ਨੂੰ ਇਕੱਠਿਆਂ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਕਹਿਣ ਲੱਗੀ, ਜੀਵ ਦੇ ਪਿਤਾ ਨੇ ਇਸ ਨੂੰ ਸਾਡੇ ਸਾਰਿਆਂ ਤੋਂ ਖੋਹ ਕੇ ਆਪਣੇ ਕੋਲ ਬੁਲਾਉਣ ਵਾਸਤੇ ਮਿਹਰ, ਵਿਚਾਰ, ਗਿਆਨ, ਵੈਰਾਗ ਤੇ ਭਗਤੀ ਨੂੰ ਭੇਜਿਆ ਹੈ। ਜੇ ਉਹ ਜੀਵ ਨੂੰ ਸਾਡੇ ਕੋਲੋਂ ਲੈ ਗਏ ਤਾਂ ਤੁਸੀਂ ਸਾਰੇ ਮਰ ਜਾਓਗੇ। ਅਸੀਂ ਜੀਵ ਤੋਂ ਬਿਨਾਂ ਇੱਕ ਦਿਨ ਨਹੀਂ ਜਿਉ ਸਕਦੇ। ਇਸ ਵਾਸਤੇ ਆਪਣਾ ਸਾਰਾ ਜ਼ੋਰ ਲਾ ਦਿਓ ਤਾਂ ਕਿ ਕੋਈ ਵੀ ਜੀਵ ਨੂੰ ਤੁਹਾਡੇ ਕੋਲੋਂ ਖੋਹ ਕੇ ਨਾ ਲਿਜਾ ਸਕੇ। ਇਹ ਸੁਣ ਕੇ ਜੀਵ ਦੀ ਇਸਤਰੀ ਹਉਮੈ ਤੇ ਪੰਜਾਂ ਪੁੱਤਰਾਂ ਨੂੰ ਬੜਾ ਗੁੱਸਾ ਆਇਆ ਤੇ ਆਖਣ ਲੱਗੇ, ਓਏ ਸਾਡੇ ਜਿਉਂਦਿਆਂ ਸਾਡੇ ਕੋਲੋਂ ਖੋਹ ਕੇ ਇਸ ਜੀਵ ਨੂੰ ਲਿਜਾਣ ਵਾਲਾ ਜੰਮਿਆ ਕੌਣ ਹੈ? ਅਸੀਂ ਤੇ ਗਿਆਨ ਤੇ ਉਸਦੇ ਸਾਥੀਆਂ ਨੂੰ ਜੀਵ ਦੇ ਨੇੜੇ ਨਹੀਂ ਆਉਣ ਦੇਣਾ। ਪਰ ਉਸ ਮਾਇਆ ਨੇ ਉੱਤਰ ਦਿੱਤਾ, ਨਹੀਂ, ਮੈਂ ਗਿਆਨ ਦੇ ਬਲ ਨੂੰ ਜਾਣਨੀ ਆ। ਉਸ ਨਾਲ ਮੁਕਾਬਲਾ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤੁਸੀਂ ਐਵੇਂ ਨਾ ਬਹੁਤਾ ਅਸਮਾਨ ਵਿੱਚ ਨਾ ਰਿਹਾ ਕਰੋ, ਤਿਆਰ ਹੋ ਜਾਓ ਤੇ ਇਸ ਜੀਵ ਨੂੰ ਹੁਣ ਤੋਂ ਹੀ ਆਪਣੇ ਵਸ ਵਿੱਚ ਰੱਖਣ ਦੀ ਕੋਸ਼ਿਸ਼ ਕਰੋ। ਗਿਆਨ ਤੇ ਉਸ ਦੇ ਸਾਥੀਆਂ ਨੂੰ ਜੀਵ ਦੇ ਕੋਲ ਹੀ ਨਾ ਆਉਣ ਦਿਆ ਜਾਏ। ਇਹ ਕਹਿ ਕੇ ਮਾਇਆ ਨੇ ਆਪਣੀ ਸਾਰੀ ਨਗਰੀ ਵਿੱਚ ਹਨੇਰਾ ਹੀ ਹਨੇਰਾ ਕਰ ਦਿੱਤਾ, ਹੱਥ ਪਸਾਰਿਆਂ ਨਜ਼ਰ ਨਾ ਆਵੇ। ਜੀਵ ਦੇ ਆਲੇ ਦੁਆਲੇ ਹਉਮੈ ਤੇ ਉਸ ਦੇ ਪੰਜਾਂ ਹੀ ਪੁੱਤਰਾਂ ਨੇ ਦਿਨ ਰਾਤ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ ਤੇ ਸਾਰਿਆਂ ਨੇ ਆਪਣੀਆਂ ਡਿਊਟੀਆਂ ਵੰਡ ਲਈਆਂ। ਵਾਰੀ-ਵਾਰੀ ਜੀਵ ਦੇ ਕੋਲ ਸਾਰੇ ਜਣੇ ਰਹਿਣ ਲੱਗੇ ਤੇ ਜੀਵ ਨੂੰ ਕਿਸੇ ਵੇਲੇ ਇਕੱਲਾ ਨਾ ਬਹਿਣ ਦਿੰਦੇ। ਜਿਸ ਵੇਲੇ ਗਿਆਨ ਆਪਣੇ ਸਾਥੀਆਂ ਸਮੇਤ ਮਾਇਆ ਨਗਰੀ ਵਿੱਚ ਪਹੁੰਚਿਆ ਤਾਂ ਉਸਨੇ ਸਭ ਪਾਸੇ ਹਨੇਰਾ ਤੇ ਜੀਵ ਦੇ ਦੁਆਲੇ ਪਹਿਰੇ ਲੱਗੇ ਵੇਖ ਕੇ ਮਾਇਆ ਦੀ ਸਾਰੀ ਚਾਲ ਨੂੰ ਤਾੜ ਲਿਆ। ਕਿਉਂਕਿ ਗਿਆਨ ਅਤੇ ਉਸ ਦੇ ਸਾਥੀ ਵਿਚਾਰ, ਮਿਹਰ, ਵੈਰਾਗ ਤੇ ਭਗਤੀ ਨੂੰ ਪਤਾ ਸੀ ਬਈ ਮਾਇਆ ਦੀ ਅਸਲੀਅਤ ਕੁਝ ਹੈ ਨਹੀਂ, ਇਹ ਤੇ ਐਵੇਂ ਨਾ ਬਾਹਰ ਦਾ ਵਿਖਾਵਾ ਤੇ ਸਖਣਾ ਰੋਬ ਦਾਬ ਹੈ। ਇਸ ਲਈ ਉਹ ਮਾਇਆ ਵੱਲੋਂ ਕੀਤੀਆਂ ਸਾਰੀਆਂ ਨਾਕੇਬੰਦੀਆਂ ਨੂੰ ਵੇਖ ਕੇ ਘਬਰਾਏ ਨਹੀਂ, ਸਗੋਂ ਬਹਿ ਕੇ ਸਾਰਿਆਂ ਨੇ ਸਲਾਹ ਕੀਤੀ ਕਿ ਇਸ ਮਾਇਆ ਜਿਸ ਨੇ ਜੀਵ ਨੂੰ ਪਹਿਲਾਂ ਮਹਾਰਾਜੇ ਦੇ ਨਿੱਜ ਘਰ ਵਿੱਚੋਂ ਵਰਗਲਾ ਕੇ ਆਪਣੇ ਫਰੇਬ ਵਿੱਚ ਕੈਦ ਕਰ ਲਿਆ, ਉਸ ਤੋਂ ਜੀਵ ਨੂੰ ਚੁਰਾਇਆ ਨਾ ਜਾਵੇ, ਸਗੋਂ ਜੀਵ ਨੂੰ ਮਾਇਆ ਦੀ ਅਸਲੀਅਤ ਸਮਝਾ ਕੇ ਐਡਾ ਬਲਵਾਨ ਕਰੀਏ ਬਈ ਉਹ ਖੁਦ ਮਾਇਆ ਨਾਲ ਮੁਕਾਬਲਾ ਕਰਕੇ ਉਸ ਨੂੰ ਜਿੱਤ ਲਵੇ। ਇਹ ਸਲਾਹ ਕਰਕੇ ਸਾਰਿਆਂ ਨੇ ਸੂਖਮ ਰੂਪ ਧਾਰਨ ਕਰ ਲਿਆ। ਜਿਵੇਂ ਹਵਾ ਵਿੱਚ ਹਵਾ ਹੀ ਹੋ ਗਏ, ਕਿਸੇ ਨੂੰ ਦਿਸਦੇ ਹੀ ਨਹੀਂ ਸਨ। ਤੇ ਲੱਗੇ ਹੁਣ ਇਹ ਜੀਵ ਦੇ ਆਲੇ ਦੁਆਲੇ ਤੇ ਉਸ ਦੇ ਦਿਲ ਵਿੱਚ ਰਹਿਣ। ਇਹਨਾਂ ਨੇ ਇੱਕ ਚਲਾਕੀ ਇਹ ਖੇਡੀ ਬਈ ਜਦੋਂ ਮਾਇਆ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹੁੰਦੀ ਤਾਂ ਉਸ ਤੋਂ ਪਹਿਲਾਂ ਹੀ ਸਾਰੇ ਦੇ ਸਾਰੇ ਉੱਥੇ ਜਾ ਕੇ ਆਪਣੀਆਂ ਥਾਵਾਂ ਤੇ ਬਹਿ ਜਾਂਦੇ। ਤਾਂ ਜਦੋਂ ਮਾਇਆ ਦਰਬਾਰ ਨੂੰ ਛੱਡ ਕੇ ਬਾਹਰ ਨਿਕਲਦੀ ਤਾਂ ਉਸ ਤੋਂ ਕੁਝ ਦੇਰ ਮਗਰੋਂ ਉੱਥੋਂ ਉੱਡ ਕੇ ਜੀਵ ਦੇ ਕੋਲ ਆ ਜਾਂਦੇ। ਮਾਇਆ ਨੇ ਹਉਮੈ ਤੇ ਉਸ ਦੇ ਪੁੱਤਰਾਂ ਦੀ ਮਦਦ ਨਾਲ ਜੀਵ ਨੂੰ ਇਹ ਸਮਝਾਉਣਾ ਸ਼ੁਰੂ ਕੀਤਾ ਕਿ ਵੇਖ ਜੀਵ, ਸਾਡੇ ਕੋਲੋਂ ਆਜ਼ਾਦ ਹੋਣ ਲਈ ਤੂੰ ਜਿਸ ਮਹਾਰਾਜ ਕੋਲ ਅਰਦਾਸਾਂ ਪਿਆ ਕਰਦਾ ਹੈ ਉਹ ਤੇ ਹੈ ਹੀ ਨਹੀਂ, ਤੇ ਜਿਹੜਾ ਆਪ ਹੈਗਾ ਹੀ ਨਹੀਂ ਉਹ ਤੇਰੀ ਸਹਾਇਤਾ ਕਿਵੇਂ ਕਰੇਗਾ? ਜਦੋਂ ਰੋਜ਼-ਰੋਜ਼ ਜੀਵ ਨੂੰ ਇਹ ਗੱਲ ਸੁਣਾਈ ਜਾਂਦੀ ਤਾਂ ਉਹ ਸੁਣ-ਸੁਣ ਕੇ ਬੜਾ ਨਿਰਾਸ਼ ਹੁੰਦਾ। ਤੇ ਜਦੋਂ ਹਉਮੈ ਸਮਾਂ ਤਾੜ ਕੇ ਉਸ ਨੂੰ ਆਖੇ ਨਾ ਬਈ ਜੇ ਮਹਾਰਾਜ ਹੁੰਦੇ ਤਾਂ ਤੇਰੀ ਸਹਾਇਤਾ ਨਾ ਕਰਦੇ, ਵੇਖ ਤੂੰ ਅਜੇ ਤੱਕ ਸਾਡੇ ਕਬਜ਼ੇ ਵਿੱਚ ਹੈ ਤੇ ਨਾ ਤਾਂ ਅਜੇ ਤੱਕ ਤੈਨੂੰ ਸਾਡੇ ਕੋਲੋਂ ਕੋਈ ਆਜ਼ਾਦ ਕਰ ਸਕਿਆ ਤੇ ਨਾ ਹੀ ਕਰਾ ਸਕਦਾ। ਸਾਡੇ ਤੋਂ ਵੱਧ ਬਲਵਾਨ ਨਾ ਕੋਈ ਜੰਮਿਆ ਨਾ ਜੰਮ ਸਕਦਾ। ਇਸ ਲਈ ਤੇਰੀਆਂ ਅਰਦਾਸਾਂ ਕਰਨੀਆਂ ਬਿਲਕੁਲ ਵਿਅਰਥ ਨੇ। ਐਵੇਂ ਆਪਣਾ ਸਮਾਂ ਅਜਾਈਂ ਨਾ ਗਵਾਇਆ ਕਰ ਤੇ ਆਪਣੀ ਘਰਵਾਲੀ, ਪੁੱਤਰਾਂ, ਧੀਆਂ ਤੇ ਬਾਗ ਪਰਿਵਾਰ ਵਿੱਚ ਦਿਲ ਲਾਇਆ ਕਰ। ਅਸੀਂ ਹੁਣ ਤੈਨੂੰ ਕੋਈ ਤਕਲੀਫ ਨਹੀਂ ਹੋਣ ਦਿਆਂਗੇ। ਨਿਤ ਨਵੇਂ ਤਰੀਕਿਆਂ ਨਾਲ ਤੇਰਾ ਦਿਲ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਆਖ ਕੇ ਹਉਮੈ ਜੀਵ ਦੇ ਗਲ ਵਿੱਚ ਆਪਣੀਆਂ ਨਾਜ਼ੁਕ ਤੇ ਪਤਲੀਆਂ ਬਾਹਾਂ ਪਾ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਵੇਖੇ ਨਾ ਭਲਿਆ, ਮੇਰੀ ਤੇ ਦੁਨੀਆ ਹੀ ਤੇਰੇ ਨਾਲ ਏ। ਜੇ ਤੂੰ ਮੈਥੋਂ ਵਿਛੜ ਕੇ ਕਿਤੇ ਚਲਾ ਗਿਆ ਨਾ, ਮੈਂ ਤਾਂ ਉਸੇ ਵੇਲੇ ਜ਼ਹਿਰ ਖਾ ਕੇ ਮਰ ਜਾਵਾਂਗੀ। ਤੇ ਜੇ ਮੈਂ ਮਰ ਗਈ ਤਾਂ ਤੇਰਾ ਸਾਰਾ ਘਰ ਵੀਰਾਨ ਹੋ ਜਾਣਾ ਹੈ। ਜਿਸ ਸੋਹਣੇ ਬਾਗ ਪਰਿਵਾਰ ਨੂੰ ਤੂੰ ਇੰਨੀਆਂ ਮਿਹਨਤਾਂ ਨਾਲ ਹਰਿਆ ਭਰਿਆ ਕੀਤਾ ਹੈ, ਉਹ ਮੇਰੇ ਤੋਂ ਬਿਨਾਂ ਮੁਰਝਾ ਕੇ ਬਿਲਕੁਲ ਸੁੰਨਾ ਹੋ ਜਾਵੇਗਾ। ਕੀ ਤੂੰ ਇਸ ਤਰ੍ਹਾਂ ਦੀ ਬਰਬਾਦੀ ਵੇਖਣਾ ਚਾਹਣਾ ਹੈ?
ਕੀ ਤੂੰ ਇਹ ਸਾਰਾ ਕੁਝ ਛੱਡ ਕੇ ਸਾਡੇ ਕੋਲੋਂ ਅਲੱਗ ਹੋਣਾ ਚਾਹਣਾ? ਇਸ ਲਈ ਤੂੰ ਮਹਾਰਾਜ ਕੋਲ ਪ੍ਰਾਰਥਨਾਵਾਂ ਕਰ ਰਿਹਾ? ਭਲਾ ਤੂੰ ਆਪ ਦੱਸ, ਜਿੱਥੇ ਅਸੀਂ ਤੇਰੇ ਨਾਲ ਨਾ ਹੋਏ ਤੂੰ ਉੱਥੇ ਖੁਸ਼ ਕਿਵੇਂ ਰਵੇਂਗਾ? ਜੀਵ ਨੇ ਹਉਮੈ ਨੂੰ ਆਪਣੇ ਨਾਲ ਇਸ ਤਰ੍ਹਾਂ ਪ੍ਰੇਮ ਭਰੀਆਂ ਗੱਲਾਂ ਕਰਦਿਆਂ ਵੇਖ ਕੇ ਆਖਿਆ, ਵੇਖੇ ਨਾ, ਮੈਂ ਤੈਨੂੰ ਤੇ ਆਪਣੇ ਪਰਿਵਾਰ ਨੂੰ ਤੇ ਕਦੇ ਨਹੀਂ ਛੱਡਣਾ ਚਾਹੁੰਦਾ, ਪਰ ਦੁਖੀ ਹੋ ਕੇ ਨਾ ਸੁਤੇ ਸਿੱਧੀ ਦਿਲੋਂ ਪ੍ਰਾਰਥਨਾ ਨਿਕਲ ਜਾਂਦੀ ਹੈ। ਪਰ ਜੇ ਤੂੰ ਨਾਰਾਜ਼ ਹੁੰਨੀ ਏ ਕਿ ਮੈਂ ਪ੍ਰਾਰਥਨਾ ਨਾ ਕਰਿਆ ਕਰਾਂ ਤਾਂ ਅੱਗੇ ਨੂੰ ਨਹੀਂ ਕਰਦਾ। ਮੇਰਾ ਤਾਂ ਆਪ ਤੁਹਾਨੂੰ ਸਾਰਿਆਂ ਨੂੰ ਛੱਡਣ ਨੂੰ ਜੀ ਨਹੀਂ ਕਰਦਾ। ਮੈਂ ਇੰਨੇ ਚਿਰ ਤੋਂ ਤੁਹਾਡੇ ਨਾਲ ਰਹਿਣਾ ਬਈ ਹੁਣ ਤੇ ਮੈਨੂੰ ਯਾਦ ਹੀ ਨਹੀਂ ਆਉਂਦਾ ਬਈ ਤੁਹਾਡੇ ਤੋਂ ਪਹਿਲਾਂ ਮੈਂ ਹੁੰਦਾ ਕਿੱਥੇ ਸਾਂ ਤੇ ਕਦੋਂ ਤੇ ਕਿਸ ਤਰ੍ਹਾਂ ਮੈਂ ਤੁਹਾਡੇ ਨਾਲ ਆ ਕੇ ਰਲਿਆ। ਮੈਨੂੰ ਤੇ ਹੁਣ ਇਸ ਤਰ੍ਹਾਂ ਜਾਪਦਾ ਵੀ ਤੁਸੀਂ ਮੇਰੇ ਸਾਰਾ ਕੁਝ ਹੋ ਤੇ ਤੁਹਾਡੇ ਤੋਂ ਬਿਨਾਂ ਤੇ ਹੋਰ ਕੁਝ ਹੈ ਹੀ ਨਹੀਂ। ਇਸ ਤੋਂ ਮਗਰੋਂ ਕੁਝ ਦੇਰ ਤਾਂ ਹਉਮੈ ਤੇ ਉਸ ਦੇ ਪੁੱਤਰ ਲੋਭ, ਮੋਹ, ਹੰਕਾਰ ਆਦਿ ਜੀਵ ਨੂੰ ਖੁਸ਼ ਰੱਖਣ ਦਾ ਬੜਾ ਯਤਨ ਕਰਦੇ ਤੇ ਤਾੜਦੇ ਬਈ ਕਿਸੇ ਪਾਸਿਓਂ ਕਿਸੇ ਵੇਲੇ ਗਿਆਨ ਤੇ ਉਸ ਦੇ ਸਾਥੀ ਜੀਵ ਨੂੰ ਆ ਕੇ ਮਿਲਣ ਨਾ। ਪਰ ਜਦੋਂ ਉਹਨਾਂ ਨੇ ਗਿਆਨ ਤੇ ਉਸ ਦੇ ਸਾਥੀਆਂ ਦਾ ਕਿਤੇ ਕੋਈ ਅਤਾ ਪਤਾ ਨਾ ਨਾ ਵੇਖਿਆ ਤਾਂ ਮਾਇਆ ਨੂੰ ਮਿਲ ਕੇ ਇੱਕ ਦਿਨ ਕਹਿਣ ਲੱਗੇ, ਬਈ ਗਿਆਨ ਤੇ ਉਸ ਦੇ ਸਾਥੀ ਮਾਇਆ ਨਗਰੀ ਦੇ ਕਿਸੇ ਪਾਸੇ ਨਜ਼ਰ ਨਹੀਂ ਆਉਂਦੇ, ਸਾਡੇ ਖਿਆਲ ਵਿੱਚ ਉਹ ਸਾਡੇ ਕੋਲੋਂ ਡਰਦੇ ਵਾਪਸ ਮੁੜ ਗਏ ਨੇ। ਮਾਇਆ ਨੇ ਉਹਨਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਕਹਿਣ ਲੱਗੀ, ਹਾਂ, ਇਹ ਗੱਲ ਤੇ ਲੱਗਦਾ ਹੈ ਬਈ ਠੀਕ ਹੈ ਬਈ ਜਦੋਂ ਮੈਂ ਮਹਾਰਾਜ ਦੇ ਦਰਬਾਰ ਵਿੱਚ ਜਾਂਦੀ ਹਾਂ ਤਾਂ ਉੱਥੇ ਬੈਠੇ ਹੁੰਦੇ ਨੇ ਤੇ ਉਹਨਾਂ ਨੂੰ ਉੱਥੇ ਛੱਡ ਕੇ ਆਉਣੀ ਆ। ਹੋ ਸਕਦਾ ਹੈ ਕਿ ਸਾਡੀ ਤਾਕਤ ਨੂੰ ਵੇਖ ਕੇ ਉਹ ਸਾਡੇ ਕੋਲੋਂ ਡਰਦੇ ਹੁਣ ਇੱਧਰ ਆਉਣ ਦਾ ਖਿਆਲ ਛੱਡ ਗਏ ਹੋਣ। ਮਾਇਆ ਦਾ ਇਹ ਜਵਾਬ ਸੁਣ ਕੇ ਜੀਵ ਦੀ ਇਸਤਰੀ ਤੇ ਬੱਚੇ ਬੜੇ ਖੁਸ਼ ਹੋਏ ਤੇ ਗਿਆਨ ਤੇ ਉਸ ਦੇ ਸਾਥੀਆਂ ਨੂੰ ਮਾਇਆ ਨਗਰੀ ਤੋਂ ਚਲੇ ਗਏ ਸਮਝ ਕੇ ਲੱਗੇ ਮੁੜ ਜੀਵ ਨਾਲ ਪਹਿਲਾਂ ਵਰਗੀ ਬੇਪਰਵਾਹੀ ਤੇ ਭੈੜਾ ਸਲੂਕ ਕਰਨ। ਜਦੋਂ ਜੀਵ ਟੱਬਰ ਤੋਂ ਤੰਗ ਆ ਜਾਂਦਾ ਤਾਂ ਆਪਣੇ ਮਕਾਨ ਦੇ ਪਿਛਲੇ ਪਾਸੇ ਬਗੀਚੇ ਵਿੱਚ ਚੁੱਪ ਕਰਕੇ ਜਾ ਬਹਿੰਦਾ ਤੇ ਕਿੰਨਾ ਚਿਰ ਉੱਥੇ ਇਕਾਂਤ ਵਿੱਚ ਗੁਜ਼ਾਰ ਦਿੰਦਾ।
ਇੱਕ ਵਾਰ ਇਹ ਜੀਵ ਆਪਣੇ ਪੋਤਰੇ ਪੋਤਰੀਆਂ ਨੂੰ ਕਹਾਣੀਆਂ ਸੁਣਾਉਂਦਾ ਤੇ ਖਿਡਾਉਂਦਾ ਉਸ ਬਗੀਚੇ ਵਿੱਚ ਆ ਬੈਠਾ। ਬੱਚੇ ਵੀ ਉਹਦੇ ਨਾਲ ਆ ਗਏ। ਪਰ ਜਦੋਂ ਜੀਵ ਚੁੱਪਚਾਪ ਕਰਕੇ ਬਗੀਚੇ ਵਿੱਚ ਬਹਿ ਗਿਆ ਤਾਂ ਉਸ ਦੇ ਮੋਢਿਆਂ ਤੇ ਚੜ੍ਹ ਕੇ ਤੇ ਅੱਡੀਆਂ ਮਾਰ-ਮਾਰ ਕੇ ਕਹਿਣ ਲੱਗੇ, ਬਾਬਾ ਕਹਾਣੀ ਸੁਣਾ, ਹੁਣ ਚੁੱਪ ਕਿਉਂ ਹੋ ਗਿਆ? ਜੀਵ ਦਾ ਦਿਲ ਤੇ ਕਰਦਾ ਸੀ ਬਈ ਉਹ ਚੁੱਪਚਾਪ ਕਰਕੇ ਬੈਠਾ ਰਹੇ, ਪਰ ਬੱਚੇ ਉਸ ਨੂੰ ਚੁੱਪ ਨਾ ਬਹਿਣ ਦੇਣ। ਇੰਨੀ ਦੇਰ ਵਿੱਚ ਹਉਮੈ ਨੇ ਮਕਾਨ ਵਿੱਚੋਂ ਬੱਚਿਆਂ ਨੂੰ ਆਵਾਜ਼ ਮਾਰੀ ਤੇ ਆਖਿਆ, ਚਾਹ ਪੀਣ ਦਾ ਵੇਲਾ ਹੋ ਗਿਆ, ਆ ਕੇ ਚਾਹ ਪੀ ਲਓ। ਇਹ ਗੱਲ ਸੁਣ ਕੇ ਸਾਰੇ ਬੱਚੇ ਤੇ ਘਰ ਵੱਲ ਦੌੜੇ, ਪਰ ਜੀਵ ਚੁੱਪ ਕਰਕੇ ਬਗੀਚੇ ਵਿੱਚ ਬੈਂਚ ਤੇ ਬੈਠਾ ਫਲਾਂ ਫੁੱਲਾਂ ਵੱਲ ਤੱਕਦਾ ਰਿਹਾ। ਕੁਝ ਦੇਰ ਮਗਰੋਂ ਜੀਵ ਨੇ ਆਪਣੇ ਅੰਦਰੋਂ ਇੱਕ ਆਵਾਜ਼ ਆਉਂਦੀ ਸੁਣੀ। ਜੀਵ ਬੜਾ ਹੈਰਾਨ ਹੋਇਆ ਵੀ ਮੇਰੇ ਅੰਦਰੋਂ ਇਹ ਆਵਾਜ਼ ਕਿਹਦੀ ਆ ਰਹੀ ਹੈ। ਤਾਂ ਹੀ ਉਸ ਆਵਾਜ਼ ਨੇ ਜ਼ਰਾ ਹੋਰ ਸਾਫ਼ ਅੱਖਰਾਂ ਵਿੱਚ ਆਖਿਆ, ਜੀਵ ਮੈਂ ਵਿਚਾਰ ਹਾਂ ਤੇ ਮੇਰੇ ਨਾਲ ਵੈਰਾਗ ਭਗਤੀ ਤੇ ਗਿਆਨ ਵੀ ਹੈਗੇ ਨੇ। ਤੈਨੂੰ ਇਸ ਤਰਸਯੋਗ ਹਾਲਤ ਵਿੱਚੋਂ ਕੱਢਣ ਆਇਆ। ਤੂੰ ਤਗੜਾ ਹੋ, ਘਬਰਾ ਨਾ। ਜਿਵੇਂ ਜਿਵੇਂ ਅਸੀਂ ਤੈਨੂੰ ਕਹੀਏ ਨਾ, ਉਵੇਂ ਉਵੇਂ ਕਰਦਾ ਜਾਈਂ। ਅਸੀਂ ਇੱਕ ਦਿਨ ਤੈਨੂੰ ਮਾਇਆ ਦੇ ਜਾਲ ਵਿੱਚੋਂ ਕੱਢ ਕੇ ਤੇਰੇ ਪਿਤਾ ਮਹਾਰਾਜ ਕੋਲ ਲੈ ਜਾਣਾ ਹੈ। ਜੀਵ ਨੇ ਅੱਗੋਂ ਜਵਾਬ ਦਿੱਤਾ, ਵੇਖੋ ਬਈ, ਮੈਨੂੰ ਤੇ ਪਤਾ ਹੀ ਨਹੀਂ ਬਈ ਕੋਈ ਮੇਰਾ ਪਿਤਾ ਵੀ ਹੈ, ਪਰ ਜੇ ਤੁਸੀਂ ਕਹਿੰਦੇ ਹੋ ਬਈ ਮਹਾਰਾਜ ਮੇਰੇ ਪਿਤਾ ਨੇ ਤੇ ਤੁਸੀਂ ਮੈਨੂੰ ਉਸ ਕੋਲ ਲਿਜਾਣ ਲਈ ਆਏ ਹੋ, ਤਾਂ ਮੈਨੂੰ ਇਹ ਤੇ ਦੱਸੋ ਬਈ ਇਹ ਮੇਰੇ ਪਿਤਾ ਮਹਾਰਾਜ ਹੈਗੇ ਕੌਣ ਨੇ? ਗਿਆਨ ਨੇ ਅੱਗੋਂ ਜਵਾਬ ਦਿੱਤਾ, ਜੀਵ, ਤੇਰੇ ਪਿਤਾ ਜੀ ਮਹਾਰਾਜ ਸਭ ਖੰਡਾਂ ਬ੍ਰਹਮੰਡਾਂ ਦੇ ਸੁਆਮੀ ਤੇ ਸਭ ਸ਼ਕਤੀਆਂ ਦੇ ਮਾਲਕ ਨੇ। ਇਹ ਮਾਇਆ ਤੈਨੂੰ ਤੇਰੇ ਪਿਤਾ ਦੇ ਨਿਜ ਘਰ ਵਿੱਚੋਂ ਛਲ ਕਰਕੇ ਆਪਣੇ ਨਾਲ ਲੈ ਆਈ ਸੀ। ਤੈਨੂੰ ਇਹ ਸਭ ਕੁਝ ਭੁੱਲ ਗਿਆ। ਅਸੀਂ ਤੈਨੂੰ ਮੁੜ ਤੇਰੇ ਪਿਤਾ ਕੋਲ ਲੈ ਜਾਵਾਂਗੇ। ਸਾਡਾ ਇਤਬਾਰ ਕਰ ਤੇ ਜਿਵੇਂ ਅਸੀਂ ਆਖੀਏ ਉਵੇਂ ਹੀ ਕਰ। ਜੀਵ ਨੇ ਗਿਆਨ ਨੂੰ ਆਖਿਆ, ਵੇਖੋ ਨਾ ਭਲਾ ਮੈਂ ਕਿਵੇਂ ਮੰਨਾਂ ਕਿ ਤੁਸੀਂ ਸੱਚ ਕਹਿੰਦੇ ਹੋ? ਮੈਨੂੰ ਤੇ ਕੁਝ ਯਾਦ ਹੀ ਨਹੀਂ ਤੁਹਾਡੀਆਂ ਗੱਲਾਂ ਤੇ ਯਕੀਨ ਕਿਵੇਂ ਕਰਾਂ? ਤਾਂ ਵਿਚਾਰ ਨੇ ਆਖਿਆ, ਜੀਵ, ਤੈਨੂੰ ਹੋਰ ਕੋਈ ਯਾਦ ਨਹੀਂ ਤਾਂ ਇਹ ਤਾਂ ਯਾਦ ਹੈ ਨਾ ਬਈ ਤੂੰ ਕਿਸੇ ਵੇਲੇ ਆਪਣੇ ਪਰਿਵਾਰ ਤੋਂ ਤੰਗ ਆ ਕੇ ਇਹ ਅਰਦਾਸ ਕਰਦਾ ਸੈਂ, ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਤੂੰ ਆਖਦਾ ਸੈਂ ਨਾ, ਇਹ ਤਾਂ ਤੈਨੂੰ ਯਾਦ ਹੈ। ਨਾਲੇ ਇਹ ਅਰਦਾਸ ਨਾ ਤੇਰੀ ਮਹਾਰਾਜ ਕੋਲ ਪਹੁੰਚਦੀ ਸੀ ਅਤੇ ਇਸੇ ਲਈ ਉਹਨਾਂ ਦੇ ਹੁਕਮ ਨਾਲ ਹੀ ਅਸੀਂ ਤੈਨੂੰ ਛੁਡਾਉਣ ਆਏ ਹਾਂ। ਜੀਵ ਨੇ ਜਵਾਬ ਦਿੱਤਾ, ਪਰ ਮੈਨੂੰ ਤੇ ਮਾਇਆ ਕਹਿੰਦੀ ਸੀ ਬਈ ਮਹਾਰਾਜ ਤਾਂ ਹੈ ਨਹੀਂ ਕੋਈ ਨਹੀਂ, ਤੇ ਜੋ ਹੈ ਹੀ ਨਹੀਂ ਉਹ ਮੇਰੀ ਅਰਦਾਸ ਕਿਵੇਂ ਸੁਣ ਸਕਦਾ ਹੈ ਤੇ ਮੇਰੀ ਸਹਾਇਤਾ ਕਿਵੇਂ ਕਰੇਗਾ? ਵਿਚਾਰ ਨੇ ਫਿਰ ਆਖਿਆ, ਜੀਵ, ਤੂੰ ਸੋਚ ਬਈ ਜੇ ਮਹਾਰਾਜ ਹੁੰਦੇ ਹੀ ਨਾ ਤਾਂ ਤੇਰੀ ਅਰਦਾਸ ਕਿਵੇਂ ਸੁਣਦੇ ਤੇ ਸਾਨੂੰ ਤੇਰੇ ਕੋਲ ਕਿਵੇਂ ਭੇਜਦੇ? ਨਾਲੇ ਵੇਖੇ ਨਾ, ਮਾਇਆ ਦੇ ਲਾਏ ਹੋਏ ਪਹਿਰੇਦਾਰਾਂ ਨੂੰ ਚੀਰ ਕੇ ਤੇਰੇ ਕੋਲ ਪਹੁੰਚ ਜਾਣਾ ਇਹ ਸਿੱਧ ਨਹੀਂ ਕਰਦਾ ਬਈ ਤੇਰੀ ਅਰਦਾਸ ਕਿਸੇ ਨੇ ਜ਼ਰੂਰ ਸੁਣੀ ਹੈ ਤੇ ਉਸੇ ਨੇ ਸਾਨੂੰ ਤੇਰੇ ਕੋਲ ਤੇਰੀ ਮਦਦ ਵਾਸਤੇ ਭੇਜਿਆ। ਉਹ ਜਿਸ ਨੇ ਤੇਰੀ ਪ੍ਰਾਰਥਨਾ ਸੁਣੀ ਉਹ ਤੇਰਾ ਪਿਤਾ ਮਹਾਰਾਜ ਹੈ। ਜੇ ਮਾਇਆ ਸੱਚੀ ਹੁੰਦੀ ਨਾ ਤਾਂ ਤੇਰੀ ਅਰਦਾਸ ਦਾ ਕੋਈ ਫਲ ਨਹੀਂ ਸੀ ਨਿਕਲਣਾ ਚਾਹੀਦਾ, ਪਰ ਹੁਣ ਤੇਰੀ ਅਰਦਾਸ ਸੁਣ ਕੇ ਤੇ ਤੇਰੀ ਸਹਾਇਤਾ ਕਰਨ ਲਈ ਤੇਰੇ ਕੋਲ ਅਸੀਂ ਆਏ ਹਾਂ। ਕੀ ਇਸ ਤੋਂ ਸਾਬਤ ਨਹੀਂ ਹੁੰਦਾ ਬਈ ਮਾਇਆ ਝੂਠੀ ਏ ਤੇ ਤੈਨੂੰ ਆਪਣੇ ਪੰਜੇ ਵਿੱਚ ਫਸਾਈ ਰੱਖਣ ਲਈ ਤੈਨੂੰ ਹਰ ਵੇਲੇ ਤੇਰੇ ਪਿਤਾ ਦੀ ਹਸਤੀ ਤੋਂ ਹੀ ਮੁਨਕਰ ਕਰਵਾ ਦਿੰਦੀ ਹੈ? ਜੀਵ ਕਹਿਣ ਲੱਗਾ, ਹਾਂ ਦੇਖੋ ਇਹ ਗੱਲ ਤੇ ਠੀਕ ਏ ਬਈ ਮੈਂ ਮਾਇਆ ਤੋਂ ਤੰਗ ਆ ਕੇ ਅਰਦਾਸਾਂ ਜ਼ਰੂਰ ਕਰਦਾ ਰਿਹਾ, ਪਰ ਇਹ ਸੁਣ ਕੇ ਮੈਂ ਬੜਾ ਹੈਰਾਨ ਆ ਬਈ ਮੇਰੀ ਅਰਦਾਸ ਮੇਰੇ ਪਿਤਾ ਕੋਲ ਪਹੁੰਚ ਜਾਂਦੀ ਸੀ ਤੇ ਉਸਨੇ ਤੁਹਾਨੂੰ ਮੇਰੀ ਸਹਾਇਤਾ ਕਰਨ ਲਈ ਭੇਜਿਆ। ਇਸ ਤੋਂ ਤਾਂ ਇਹ ਸਿੱਧ ਹੋਇਆ ਵੀ ਮੇਰਾ ਪਿਤਾ ਤੇ ਹੈਗਾ, ਤੇ ਨਾਲੇ ਨਾ ਵਾਹ ਵਾਹ ਮੇਰੇ ਪਿਤਾ ਨੂੰ ਮੇਰਾ ਕਿੰਨਾ ਖਿਆਲ ਹੈ, ਮੇਰੀਆਂ ਸਾਰੀਆਂ ਅਰਦਾਸਾਂ ਸੁਣਦਾ ਹੈ। ਹੇ ਵਿਚਾਰ, ਮੈਂ ਤੇਰਾ ਬਹੁਤ ਧੰਨਵਾਦੀ ਹਾਂ ਬਈ ਤੂੰ ਮੁੜ ਕੇ ਮੈਨੂੰ ਦੱਸ ਦਿੱਤਾ ਕਿ ਮੇਰਾ ਪਿਤਾ ਹੈ ਤੇ ਮੈਨੂੰ ਪਿਆਰ ਕਰਦਾ ਹੈ।
ਇੰਨੇ ਦੇਰ ਨੂੰ ਜੀਵ ਦੇ ਪਰਿਵਾਰ ਦੇ ਬੱਚੇ ਚਾਹ ਪੀ ਕੇ ਮੁੜ ਕੇ ਬਾਗ ਵੱਲ ਖੇਡਣ ਆ ਰਹੇ ਸਨ। ਵਿਚਾਰ ਨੇ ਜੀਵ ਨੂੰ ਆਖਿਆ ਬਈ ਮੈਂ ਤੇ ਮੇਰੇ ਸਾਥੀ ਅਸੀਂ ਤੇਰੇ ਨੇੜੇ ਹੀ ਰਵਾਂਗੇ, ਪਰ ਕਿਸੇ ਨੂੰ ਨਜ਼ਰ ਨਹੀਂ ਆਵਾਂਗੇ। ਜਦੋਂ ਤੈਨੂੰ ਲੋੜ ਪਈ ਨਾ ਤਾਂ ਤੂੰ ਇਸ ਬਾਗ ਵਿੱਚ ਜਾਂ ਕਿਸੇ ਹੋਰ ਇਕਾਂਤ ਥਾਂ ਤੇ ਆ ਕੇ ਸਾਨੂੰ ਯਾਦ ਕਰੀਂ, ਅਸੀਂ ਫਿਰ ਤੇਰੇ ਕੋਲ ਆ ਜਾਂਗੇ। ਹੁਣ ਤੂੰ ਇਹ ਗੱਲ ਸੱਚੀ ਕਰਕੇ ਜਾਣ ਲੈ ਬਈ ਤੇਰਾ ਇੱਕ ਪਿਤਾ ਹੈ ਜੋ ਤ੍ਰਿਲੋਕੀ ਦਾ ਨਾਥ ਹੈ ਤੇ ਸਰਬ ਸ਼ਕਤੀਮਾਨ ਹੈ। ਉਹ ਮਾਇਆ ਤੋਂ ਬੇਅੰਤ ਗੁਣਾ ਵੱਡਾ ਹੈ। ਮਾਇਆ ਉਸ ਦੀ ਦਾਸੀ ਹੈ। ਜਦੋਂ ਮਾਇਆ ਹੀ ਉਸ ਦੀ ਦਾਸੀ ਹੋਈ ਤਾਂ ਫਿਰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹਨਾਂ ਸਾਰਿਆਂ ਦੀ ਉਸ ਦੇ ਸਾਹਮਣੇ ਕੀ ਹਸਤੀ ਹੋ ਸਕਦੀ ਹੈ? ਜੀਵ ਹੁਣ ਭਾਵੇਂ ਪਰਿਵਾਰ ਵਿੱਚ ਰਹਿੰਦਾ ਸੀ, ਪਰ ਪਹਿਲਾਂ ਵਾਂਗ ਇਹ ਹੁਣ ਆਪਣੇ ਆਪ ਨੂੰ ਇਕੱਲਾ ਤੇ ਨਿਆਸਰਾ ਨਹੀਂ ਸੀ ਸਮਝਦਾ।